ਉਸ ਅਕਾਲ ਪੁਰਖ ਪਰਮੇਸ਼ਰ ਦਾ ਧੰਨਵਾਦ ਹੀ ਕਰ ਸਕਦਾ ਕਿ ਐਡੀ ਪਾਕ ਪਵਿੱਤਰ ਤੋਂ ਮੈਨੂੰ ਸੱਦਾ ਆਇਆ ਤੇ ਮੈਂ ਧੰਨਵਾਦ ਕਰ ਸਕਦਾ। ਇਸ ਤੋਂ ਜ਼ਿਆਦਾ ਮੈਂ ਕੁਝ ਨਹੀਂ ਕਹਿ ਸਕਦਾ ਕਿ ਮੇਰੇ ਵਾਸਤੇ ਸ਼ਬਦ ਹੀ ਨਹੀਂ ਹੈਗੇ ਕਿ ਮੈਂ ਜਿਨ੍ਹਾਂ ਸ਼ਬਦਾਂ ਦੇ ਨਾਲ ਘਰ ਆਏ ਮਹਾਂਪੁਰਸ਼ਾਂ ਦਾ ਧੰਨਵਾਦ ਕਰਨਾ ਚਾਹੁੰਦਾ। ਬਸ ਇਸ ਤੋਂ ਅੱਗੇ ਕੁਝ ਨਹੀਂ ਕਹਿ ਸਕਦਾ।
ਜਿਵੇਂ ਕਿ ਆਪਾਂ ਨੂੰ ਪਤਾ ਹੈ ਕਿ ਭਗਵਾਨ ਵਾਲਮੀਕੀ ਜੀ ਨੇ ਹੀ ਭਗਵਾਨ ਰਾਮ ਦੇ ਹੋਣ ਦੇ ਦੱਸੀ, ਤਾਂ ਹੀ ਅੱਜ ਉਹਨਾਂ ਦਾ ਮੰਦਿਰ ਬਣਨ ਜਾ ਰਿਹਾ ਹੈ। ਉਹਨਾਂ ਦਾ ਮੰਦਿਰ 1528 ਦੇ ਵਿੱਚ ਆਪਾਂ ਜਾਣਦੇ ਹਾਂ ਕਿ ਸਾਡੇ ਆਤਮ ਸਨਮਾਨ ਨੂੰ ਠੇਸ ਪਹੁੰਚਾਉਣ ਲਈ ਖਤਮ ਕੀਤਾ ਗਿਆ ਸੀ।
ਅੱਜ ਰਾਮ ਲੱਲਾ ਦੀ ਜਨਮ ਭੂਮੀ ਤੋਂ, ਅਯੋਧਿਆ ਤੋਂ ਸੱਦਾ ਪੱਤਰ ਦੇਣ ਵਾਸਤੇ 22 ਜਨਵਰੀ ਨੂੰ ਉੱਥੇ ਰਾਮ ਲੱਲਾ ਜੀ ਦਾ ਪ੍ਰੋਗਰਾਮ ਆ। ਸਾਡੇ ਮਹੰਤ ਬਬਲਾ ਦਾਸ ਜੀ, ਉਹਨਾਂ ਨੂੰ ਸੱਦਾ ਪੱਤਰ ਦੇਣ ਵਾਸਤੇ।
ਉਸ ਅਕਾਲ ਪੁਰਖ ਪਰਮੇਸ਼ਰ ਦਾ ਧੰਨਵਾਦ ਹੀ ਕਰ ਸਕਦਾ ਕਿ ਐਡੀ ਪਾਕ ਪਵਿੱਤਰ ਤੋਂ ਮੈਨੂੰ ਸੱਦਾ ਆਇਆ ਤੇ ਮੈਂ ਧੰਨਵਾਦ ਕਰ ਸਕਦਾ। ਇਸ ਤੋਂ ਜ਼ਿਆਦਾ ਮੈਂ ਕੁਝ ਨਹੀਂ ਕਹਿ ਸਕਦਾ ਕਿ ਮੇਰੇ ਵਾਸਤੇ ਸ਼ਬਦ ਹੀ ਨਹੀਂ ਹੈਗੇ ਕਿ ਮੈਂ ਜਿਨ੍ਹਾਂ ਸ਼ਬਦਾਂ ਦੇ ਨਾਲ ਘਰ ਆਏ ਮਹਾਂਪੁਰਸ਼ਾਂ ਦਾ ਧੰਨਵਾਦ ਕਰਨਾ ਚਾਹੁੰਦਾ। ਬਸ ਇਸ ਤੋਂ ਅੱਗੇ ਕੁਝ ਨਹੀਂ ਕਹਿ ਸਕਦਾ।
ਕਿਹਾ ਜਾਏਗਾ ਜੀ, ਕਿਉਂਕਿ ਸਰਬੱਤ ਨੂੰ ਅਪੀਲ ਕੀਤੀ ਜਾ ਰਹੀ ਹੈ, ਸਾਰਿਆਂ ਨੂੰ ਅਪੀਲ ਕੀਤੀ ਜਾ ਰਹੀ ਹੈ, ਕਿਹਾ ਜਾਏਗਾ ਸਪੈਸ਼ਲ ਤੌਰ ਤੇ?
ਜਾਇਆ ਜਾਏਗਾ ਜੀ, ਬਿਲਕੁਲ। ਰਾਮ ਲੱਲਾ ਜੀ ਦੀ ਮੂਰਤੀ ਸਥਾਪਿਤ ਹੋ ਰਹੀ ਆ ਔਰ ਉਸ ਖਾਸ ਕਰਕੇ ਸਾਡੇ ਹਿੰਦੁਸਤਾਨ ਦੇ ਵਿੱਚ ਇਹ ਜਿਹੜਾ ਕਾਰਜ ਆ ਪ੍ਰਾਰੰਭ ਹੋ ਰਿਹਾ, ਇੱਕ ਛੋਟੀ ਜਿਹੀ ਗੱਲ ਥੋੜ੍ਹੀ ਆ, ਜਿਸ ਦੇ ਵਿੱਚ ਸੋਚੋ ਕਿ ਸਾਡੇ ਵਰਗੇ ਇੱਕ ਨਾ ਤੁੱਛ ਜਿਹੇ ਜੀਅ ਨੂੰ ਵੀ ਉੱਥੇ ਮਾਣ ਪਿਆਰ ਸਤਿਕਾਰ ਵਾਸਤੇ ਬੁਲਾਇਆ ਜਾ ਰਿਹਾ। ਤੇ ਇਸ ਕਾਰਨ ਕਹਿੰਦੇ, ਘਰ ਆਏ ਸੰਤਾਂ ਦਾ ਲੱਖ ਵਾਰ ਸ਼ੁਕਰੀਆ ਹੈ, ਇਹ ਆਏ ਤੇ ਆ ਗਈ ਇਹ ਬਹਾਰ ਸ਼ੁਕਰੀਆ ਹੈ। ਬਹਾਰੋਂ ਫੂਲ ਬਰਸਾਓ, ਮੇਰਾ ਮਹਿਬੂਬ ਆਇਆ ਹੈ। ਇਹ ਮਹਿਬੂਬ ਬਣ ਕੇ ਆਏ ਆ, ਉਸ ਅਕਾਲ ਪੁਰਖ ਪਰਮੇਸ਼ਵਰ ਦਾ ਸੁਨੇਹਾ ਲੈ ਕੇ ਆਏ ਆ, ਹੈ ਨਾ। ਕਹਿੰਦੇ ਨੇ ਮਿੱਠੀ ਮਿੱਠੀ ਚੱਲਦੀ ਏ ਹਵਾ, ਤੋ ਹਵਾ ਦਾ ਸੁਨੇਹਾ ਜਿਹੜਾ ਹੁੰਦਾ ਨਾ, ਉਹ ਦੁਨੀਆ ਦੇ ਉੱਤੇ ਫੈਲਦਾ ਵਾ, ਕਣ ਕਣ, ਜਨ ਜਨ, ਜਰੇ ਜਰੇ ਦੇ ਵਿੱਚ ਜਾਂਦਾ ਵਾ। ਤੇ ਇਸ ਕਾਰਨ ਜਿਹੜਾ ਮੈਂ ਇਸ ਨੂੰ ਆਪਣੇ ਮੱਥੇ ਤੇ ਲਾਉਂਦਾ ਜੀ, ਇਹਨਾਂ ਜੋ ਸਤਿਕਾਰ ਇਹਨਾਂ ਨੇ ਮੈਨੂੰ ਬਖਸ਼ਿਸ਼ ਕੀਤਾ ਵਾ। ਔਰ ਖਾਸ ਕਰਕੇ ਮੈਂ ਉਸ ਸਰਕਾਰ ਦਾ ਵੀ ਸਤਿਕਾਰ ਕਰਦਾ ਜਿਨ੍ਹਾਂ ਨੇ ਮੈਨੂੰ ਇਸ ਲਾਇਕ ਸਮਝਿਆ ਹੈ।
ਜਿਵੇਂ ਕਿ ਆਪਾਂ ਨੂੰ ਪਤਾ ਹੈ ਕਿ ਭਗਵਾਨ ਵਾਲਮੀਕੀ ਜੀ ਨੇ ਹੀ ਭਗਵਾਨ ਰਾਮ ਦੀ ਹੋਂਦ ਦੇ ਦੱਸੀ, ਤਾਂ ਹੀ ਅੱਜ ਉਹਨਾਂ ਦਾ ਮੰਦਿਰ ਬਣਨ ਜਾ ਰਿਹਾ ਹੈ। ਉਹਨਾਂ ਦਾ ਮੰਦਿਰ 1528 ਦੇ ਵਿੱਚ ਆਪਾਂ ਜਾਣਦੇ ਹਾਂ ਕਿ ਸਾਡੇ ਆਤਮ ਸਨਮਾਨ ਨੂੰ ਠੇਸ ਪਹੁੰਚਾਉਣ ਲਈ ਖਤਮ ਕੀਤਾ ਗਿਆ ਸੀ ਤੇ ਲੰਮੇ ਸਮੇਂ ਤੋਂ 500 ਸਾਲ ਦੇ ਸੰਘਰਸ਼ ਤੋਂ ਬਾਅਦ ਉਹ ਮੰਦਿਰ ਦੁਬਾਰਾ ਉੱਥੇ ਆਪਾਂ ਸਥਾਪਿਤ ਕੀਤਾ ਹੈ। ਤੇ ਇਹ ਜਿੰਨਾ ਵੀ ਕੰਮ ਹੋਇਆ ਹੈ ਸਾਡੇ ਸੰਤ ਮਹਾਪੁਰਸ਼ਾਂ ਦੇ, ਇਹਨਾਂ ਦੇ ਚਰਨਾਂ ਦੇ ਅਨੁਸਾਰ, ਇਹਨਾਂ ਦੇ ਵਾਕਿਆ ਦੇ ਅਨੁਸਾਰ, ਕਿਉਂਕਿ ਜਿੰਨੇ ਵੀ ਅਸੀਂ ਸੰਘਰਸ਼ ਲੜੇ ਨੇ ਉਹ ਅਗਵਾਈ ਸਾਡੇ ਸੰਤ ਮਹਾਪੁਰਸ਼ਾਂ ਨੇ ਹੀ ਕੀਤੀ ਹੈ। ਤੇ ਅੱਜ ਉਹਦੀ ਬਦੌਲਤ ਭਗਵਾਨ ਰਾਮ ਆਪਣੇ ਗਰਭ ਗ੍ਰਹਿ ਦੇ ਵਿੱਚ 22 ਜਨਵਰੀ 2024 ਨੂੰ ਵਿਰਾਜਮਾਨ ਕਰਕੇ ਉਹਨਾਂ ਦੀ ਪ੍ਰਾਣ ਪ੍ਰਤਿਸ਼ਠਾ ਹੋਏਗੀ। ਉਹਦਾ ਨਿਮੰਤਰਣ ਅਸੀਂ ਇਸ ਪਵਿੱਤਰ ਧਰਤੀ ਤੇ, ਭਗਵਾਨ ਵਾਲਮੀਕ ਜੀ ਦੀ ਧਰਤੀ ਤੇ, ਕਿਉਂਕਿ ਲਵ ਕੁਸ਼ ਦਾ ਵੀ ਪਾਲਣ ਪੋਸ਼ਣ ਇੱਥੇ ਹੋਇਆ, ਮਾਂ ਸੀਤਾ ਦਾ ਵੀ, ਤੇ ਅੱਜ ਉਹ ਅਸੀਂ ਨਿਮੰਤਰਣ ਪੱਤਰ ਪਰਮ ਪੂਜਯ ਸਵਾਮੀ ਬਬਲਾ ਦਾਸ ਜੀ ਮਹਾਰਾਜ ਪਰਮਹੰਸ ਜੀ ਨੂੰ ਦੇਣ ਆਏ ਆ, ਜਿਹੜਾ ਕਿ ਸ਼੍ਰੀ ਰਾਮ ਜਨਮ ਭੂਮੀ ਤੀਰਥ ਖੇਤਰ ਵੱਲੋਂ ਆਏ ਆ। ਤੇ ਅਸੀਂ ਇਹਨਾਂ ਦੇ ਚਰਨਾਂ 'ਚ ਬਹੁਤ ਬਹੁਤ ਪ੍ਰਣਾਮ ਕਰਦੇ ਆ, ਨਤਮਸਤਕ ਹੁੰਨੇ ਆ ਤੇ ਇਹਨਾਂ ਨੂੰ ਇਹ ਕਹਿੰਦੇ ਆ ਕਿ ਇਹ ਉੱਥੇ ਜ਼ਰੂਰ ਇਹਨਾਂ ਦਾ ਚਰਨ ਉੱਥੇ ਪੈਣ, ਕਿਉਂਕਿ ਸਾਰਾ ਕੰਮ ਜਿਹੜਾ ਹੈ ਭਗਵਾਨ ਰਾਮ ਦਾ ਇਹ ਸੰਤ ਮਹਾਪੁਰਸ਼ਾਂ ਦੀ ਅਗਵਾਈ ਵਿੱਚ ਹੋਣਾ ਹੈ। ਆਮ ਜੀਵਾਂ ਦਾ ਉੱਥੇ ਜੇ ਤਾਂ ਬਾਅਦ ਚੋਂ ਜਾਣਾ ਹੋਏਗਾ, ਕਿਉਂਕਿ ਇਹਨਾਂ ਨੇ ਸੰਘਰਸ਼ ਲੜਿਆ, ਇਹਨਾਂ ਦੀ ਰਹਿਨੁਮਾਈ ਹੋਈ ਹੈ, ਇਸ ਕਰਕੇ ਮੈਂ ਅੱਜ ਅਸੀਂ ਆਏ ਹਾਂ।
ਹੋਰ ਕਿਹਨੂੰ ਕਿਹਨੂੰ ਇਨਵਾਈਟ ਕੀਤਾ ਗਿਆ ਜੀ ਪੰਜਾਬ ਤੋਂ?
ਪੰਜਾਬ ਦੇ ਵਿੱਚ ਨੂਰ ਮਹਿਲ ਜਿਹੜੇ ਦਿਵਿਆ ਜੋਤੀ ਜਾਗਰਣ ਸੰਸਥਾਨ ਹੈ, ਸਵਾਮੀ ਸ਼ਰਵਣਦਾਸ ਜੀ ਮਹਾਰਾਜ ਹੈ, ਇਹ ਸਾਰੇ ਹੀ ਜਿਹੜੇ ਵੀ ਸਾਡੇ ਪੰਥ ਸੰਪਰਦਾਇ ਨੇ, ਅਸੀਂ ਸਾਰਿਆਂ ਨੂੰ ਪੁਰਾਤਨ ਜਿਹੜੇ ਨੇ ਉਹਨਾਂ ਨੂੰ ਸਭ ਨੂੰ ਅਸੀਂ ਚਰਨਾਂ ਦੇ ਵਿੱਚ ਬੇਨਤੀ ਕੀਤੀ ਹੈ।
ਕਿੰਨੀ ਤਰੀਕ ਨੂੰ ਪ੍ਰੋਗਰਾਮ ਹੈ ਔਰ ਕਿੰਨੇ ਦਿਨ ਚੱਲੇਗਾ ਜੀ?
ਇਹ 22 ਤਰੀਕ ਨੂੰ ਜਨਵਰੀ 2024 ਨੂੰ ਪ੍ਰਾਣ ਪ੍ਰਤਿਸ਼ਠਾ ਹੈ। ਤੇ ਮੈਂ ਸਾਰਿਆਂ ਨੂੰ ਇਹ ਬੇਨਤੀ ਕਰਦਾ ਜਿੰਨੇ ਵੀ ਸਨਾਤਨੀ ਨੇ ਕਿ 22 ਤਰੀਕ ਨੂੰ ਭਾਵੇਂ ਉਹ ਰਾਮ ਤੀਰਥ ਹੈ, ਭਾਵੇਂ ਕੋਈ ਵੀ ਮੰਦਿਰ ਹੈ, ਉੱਥੇ ਉਸ ਆਪਣੇ ਆਪਣੇ ਨੇੜੇ ਦੇ ਮੰਦਿਰਾਂ ਦੇ ਵਿੱਚ ਜਾ ਕੇ ਉਸ ਜਗ੍ਹਾ ਨੂੰ ਹੀ ਅਯੋਧਿਆ ਮੰਨ ਕੇ ਉੱਥੇ ਭਗਵਾਨ ਰਾਮ ਦੀ ਜੋ ਵੀ ਸਾਡੀ ਪੂਜਾ ਪੱਧਤੀ ਹੈ ਉਸ ਅਨੁਸਾਰ ਉੱਥੇ ਭਜਨ ਕੀਰਤਨ ਕਰਨ ਤੇ ਭਗਵਾਨ ਰਾਮ ਦੀ ਆਰਤੀ ਆਪਾਂ ਸਮੂਹਿਕ ਰੂਪ ਦੇ ਵਿੱਚ ਕਰੀਏ, ਇਹੀ ਉੱਥੇ ਹੈ। ਤੇ ਰਾਤ ਨੂੰ ਭਵਯ ਦੀਪਮਾਲਾ, ਕਿਉਂਕਿ ਜਦੋਂ ਭਗਵਾਨ ਰਾਮ 14 ਸਾਲ ਤੋਂ ਬਾਅਦ ਆਏ ਸੀ ਬਨਵਾਸ ਤੋਂ, ਆਪਾਂ ਅੱਜ ਤੱਕ ਦੀਵਾਲੀ ਮਨਾਉਂਦੇ ਹਾਂ, ਲੇਕਿਨ ਭਗਵਾਨ ਰਾਮ 500 ਸਾਲ ਬਾਅਦ ਉਸ ਮੰਦਿਰ ਦੇ ਵਿੱਚ ਵਿਰਾਜਮਾਨ ਹੋਣ ਜਾ ਰਹੇ ਆ, ਆਪਣੇ ਮਹਿਲ ਦੇ ਵਿੱਚ ਵਿਰਾਜਮਾਨ ਹੋਣ ਜਾ ਰਹੇ ਆ। ਇਸ ਕਰਕੇ ਉਹ ਭਵਿਆ ਦੀਪਮਾਲਾ ਵੀ ਆਪਾਂ ਸਾਰੇ ਸਨਾਤਨੀ ਕਰੀ।
ਦੇਸ਼ ਦੇ ਪ੍ਰਧਾਨ ਮੰਤਰੀ ਦਾ ਕਿੰਨਾ ਕੁ ਵੱਡਾ ਸ਼੍ਰੇਅ ਸਮਝਦੇ, ਕਿਉਂਕਿ ਉਹਨਾਂ ਦੇ ਕਰਕੇ ਹੀ ਇਹ ਸਾਰਾ ਕੁਝ ਸੰਭਵ ਹੋਇਆ?
ਨਹੀਂ, ਜਿਵੇਂ ਮੈਂ ਪਹਿਲਾਂ ਕਿਹਾ ਕਿ ਇਹ ਸਾਡੇ ਸੰਤ ਮਹਾਂਪੁਰਸ਼ਾਂ ਦੀ ਦੇਣ ਹੈ, ਉਹਨਾਂ ਦਾ ਹੈ, ਸਰਕਾਰ ਦਾ ਹੈ, ਉਹ ਇੱਕ ਅਲੱਗ ਹੈ, ਪਰ ਸਾਡੇ ਸੰਤ ਮਹਾਂਪੁਰਸ਼ਾਂ ਨੇ ਜਿਹੜੇ ਕਿ ਇਸ ਮੰਦਿਰ ਦੇ ਵਾਸਤੇ 4 ਲੱਖ ਬਲਦਾਨੀਆਂ ਹੋਈਆਂ ਨੇ।
ਇਨਵਾਈਟ ਕੀਤਾ ਗਿਆ ਜੀ ਪ੍ਰਧਾਨ ਮੰਤਰੀ ਸਾਹਿਬ?
ਜੀ, ਉਹਨਾਂ ਨੇ ਉੱਥੇ ਪਹੁੰਚਣਗੇ ਜੀ।
ਅੱਜ ਰਾਮ ਲੱਲਾ ਦੀ ਜਨਮ ਭੂਮੀ ਤੋਂ, ਅਯੋਧਿਆ ਤੋਂ ਸੱਦਾ ਪੱਤਰ ਦੇਣ ਵਾਸਤੇ 22 ਜਨਵਰੀ ਨੂੰ ਉੱਥੇ ਰਾਮ ਲੱਲਾ ਜੀ ਦਾ ਪ੍ਰੋਗਰਾਮ ਆ। ਸਾਡੇ ਮਹੰਤ ਬਬਲਾ ਦਾਸ ਜੀ ਉਹਨਾਂ ਨੂੰ ਸੱਦਾ ਪੱਤਰ ਦੇਣ ਵਾਸਤੇ ਪਾਵਨ ਵਾਲਮੀਕੀ ਤੀਰਥ, ਭਗਵਾਨ ਵਾਲਮੀਕੀ ਆਸ਼ਰਮ, ਭਗਵਾਨ ਵਾਲਮੀਕੀ ਦੇ ਚਰਨਾਂ ਦੇ ਵਿੱਚ ਉਹ ਸੱਦਾ ਪੱਤਰ ਦੇਣ ਆਏ ਆ। ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ ਵੀ ਉਹਨਾਂ ਨੇ ਸਮਾਜ ਨੂੰ ਜੋੜਨ ਦਾ ਕੰਮ ਕੀਤਾ ਹਿੰਦੂ ਪਰਿਸ਼ਦ ਨੇ। ਉਹ ਤੋਂ ਬਹੁਤ ਵਧੀਆ ਸੁਨੇਹਾ ਆਇਆ ਔਰ ਬੜੀ ਖੁਸ਼ੀ ਆ ਵੀ ਸਾਰੇ ਸਮਾਜ ਦੇ ਵਿੱਚ ਸੁਨੇਹਾ ਅੱਛਾ ਔਰ ਸਾਰੇ ਸਮਾਜ ਹੀ 22 ਜਨਵਰੀ ਨੂੰ ਇਹ ਦਿਨ ਮਨਾਵੇਗਾ।
ਕੀ ਸਮਝਦੇ ਹੋ ਕਿ ਇੱਕ ਪਹਿਲ ਕਦਮੀ ਕੀਤੀ ਗਈ ਹੈ?
ਬਹੁਤ ਵਧੀਆ ਪਹਿਲ ਕਦਮੀ ਆ, ਕਿਉਂਕਿ ਭਗਵਾਨ ਵਾਲਮੀਕੀ ਮਹਾਰਾਜ ਨੇ ਰਮਾਇਣ ਲਿਖੀ। ਰਮਾਇਣ ਦੇ ਵਿੱਚ ਭਗਵਾਨ ਵਾਲਮੀਕੀ ਮਹਾਰਾਜ ਨੇ ਆਉਣ ਵਾਲੇ ਰਾਮ ਜੀ ਦਾ ਪੂਰਾ ਚਰਿੱਤਰ ਲਿਖਿਆ ਔਰ ਅੱਜ ਜੇ ਅਸੀਂ ਦੁਸਹਿਰਾ ਦੀਵਾਲੀ ਮਨਾਉਂਦੇ ਆ ਤੇ ਉਹ ਰਮਾਇਣ ਦੀ ਦੇਣ ਆ। ਤਾਂ ਲਵ ਕੁਸ਼ ਦੀ ਜਿਹੜਾ ਪਾਲਣ ਪੋਸ਼ਣ ਹੋਇਆ, ਮਾਤਾ ਸੀਤਾ ਨੂੰ ਜਿਹੜਾ ਵਾ ਉਹ ਇੱਥੇ ਭਗਵਾਨ ਵਾਲਮੀਕੀ ਮਹਾਰਾਜ ਨੇ ਸਿੱਖਿਆ ਦਿੱਤੀ, ਤਾਂ ਬਹੁਤ ਵਧੀਆ ਇਹਨਾਂ ਸਮਾਜ ਨੂੰ ਜੋੜਨ ਦੀ ਗੱਲ ਕੀਤੀ ਗਈ।
ਲੰਮੇ ਚਿਰ ਤੋਂ ਇਹ ਮੰਦਿਰ ਨਹੀਂ ਬਣ ਪਾ ਰਿਹਾ ਸੀਗਾ, ਕੋਰਟ ਦੇ ਵਿੱਚ ਕੇਸ ਸੀਗਾ। ਲੱਗਿਆ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਇਨਵੋਲਵਮੈਂਟ ਤੋਂ ਬਾਅਦ ਹੀ ਜਿਹੜਾ ਮੰਦਿਰ ਤਿਆਰ ਹੋਇਆ।
ਮਾਨਨੀय ਪ੍ਰਧਾਨ ਮੰਤਰੀ ਜੀ ਨੇ ਬਹੁਤ ਵਧੀਆ ਜਿਹੜਾ ਇਹ ਸਮਾਜ ਨੂੰ ਜੋੜਨ ਵਾਲਾ ਕੰਮ ਕੀਤਾ ਔਰ ਬੜੇ ਲੰਮੇ ਸਮੇਂ ਤੋਂ ਪੂਰੇ ਸਮਾਜ ਦੀ ਇੱਕ ਮੰਗ ਸੀ ਜਿਹੜੀ ਪੂਰੀ ਨਹੀਂ ਹੋ ਪਾ ਰਹੀ ਸੀ ਔਰ ਮਾਨਨੀय ਪ੍ਰਧਾਨ ਮੰਤਰੀ ਜੀ ਦਾ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਅੱਜ ਅਯੋਧਿਆ ਦੇ ਵਿੱਚ ਰਾਮ ਲੱਲਾ ਜੀ ਦਾ ਮੰਦਿਰ ਦਾ ਸਥਾਪਿਤ ਕੀਤਾ।
ਪੰਜਾਬ ਤੋਂ ਕਿੰਨੇ ਕੁ ਲੋਕ ਜਾਣਗੇ ਜੀ?
ਪੰਜਾਬ ਦੇ ਵਿੱਚ ਅਲੱਗ-ਅਲੱਗ ਪੰਜਾਬ ਦੇ ਵਿੱਚ ਜਿੰਨੇ ਵੀ ਮੰਦਿਰ ਆ, ਗੁਰਦੁਆਰਾ ਸਾਹਿਬ ਆ, ਔਰ ਸਾਰਿਆਂ ਨੂੰ ਜੇ ਸੁਨੇਹਾ ਦੇ ਰਹੇ ਔਰ ਮੈਂ ਸਾਰਿਆਂ ਨੂੰ ਬੇਨਤੀ ਕਰਾਂਗਾ ਚਰਨਾਂ 'ਚ ਵੀ ਸਾਰੇ ਉਦਣ 22 ਜਨਵਰੀ ਨੂੰ ਪਹੁੰਚਣ ਦੀ ਕਿਰਪਾਲਤਾ।
ਕੋਈ ਗੁਰਦੁਆਰਾ ਸਾਹਿਬ 'ਚ ਵੀ ਦਿੱਤੇ ਗਏ ਨੇ ਜੀ?
ਹਾਂ, ਗੁਰਦੁਆਰਾ ਸਾਹਿਬ ਵੀ ਜਾ ਰਹੇ ਆ।
ਕਿਹੜੇ ਕਿਹੜੇ ਗੁਰਦੁਆਰਾ ਸਾਹਿਬ 'ਚ ਦਿੱਤਾ ਗਿਆ ਕੁਛ ਪਤਾ ਨੌਲੇਜ?
ਇਹ ਹਿੰਦੂ ਪਰਿਸ਼ਦ ਵਾਲੇ ਜਿਹੜੇ ਆ ਉਹ ਜਾ ਰਹੇ ਆ। ਉਹ ਜਿੰਨੀ ਕਿ ਮੈਨੂੰ ਜਾਣਕਾਰੀ ਆ ਓਨਾ ਕੁ ਮੈਂ ਤੁਹਾਨੂੰ ਦੱਸ ਪਾ ਰਿਹਾ।